ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੋ ਤੇ ਭਰਾਵੋ, ਅੱਜ ਅਸੀਂ ਜਿਸ ਮੁੱਦੇ ਨੂੰ ਲੈ ਕੇ ਚੱਲ ਰਹੇ ਹਾਂ, kendrisinghsabha, ਸਾਡਾ ਦਫ਼ਤਰ ਲਾਹੌਰ ਤੋਂ ਆਇਆ ਸੀ, ਫਿਰ ਪਟਿਆਲੇ ਸ਼ਿਫਟ ਹੋਇਆ ਸੰਤਾਲੀ ਤੋਂ ਬਾਅਦ। ਮੈਨੂੰ ਤਾਂ ਚਾਲੀ ਸਾਲ ਲੱਗੇ ਲੱਭਣ ਨੂੰ। ਉੱਥੇ ਪਟਿਆਲੇ ਗਿਆ ਸੀ, ਤਾਲਾ ਲੱਗਾ ਸੀ, ਦੋ ਵਾਰੀ ਗਿਆ, ਨਹੀਂ। ਇਸ ਦ- ਇਹ ਸਭ ਤੋਂ ਸਾਡੀ ਪੁਰਾਣੀ ਸੰਸਥਾ ਹੈ। ਇਹਨੂੰ ਮਜ਼ਬੂਤ ਕਰ ਲਾਂਗੇ, ਸਾਡਾ ਅਕਾਲ ਤਖਤ ਮਜ਼ਬੂਤ ਹੋ ਜਾਏਗਾ ਤੇ ਸਾਡੀ ਕੁਝ ਨਵਾਂ ਕਰਨ ਦੀ ਲੋੜ ਨਹੀਂ ਪਏਗੀ। ਸਾਡੇ ਕੋਲ ਪਲੇਟਫਾਰਮ ਬਣੇ ਹੋਏ ਨੇ। ਸਾਡੇ ਕੋਲ ਗੁਰਦੁਆਰਾ ਸਾਹਿਬ ਜਿੰਨੇ ਹੈਗੇ ਨੇ ਸਿੰਘ ਸਭਾ ਦੇ, ਸਿੰਘ ਸਭਾ ਤੋਂ ਸਿੱਖ ਕੇ ਲਾਇਨਸ ਕਲੱਬ ਬਣੀ। ਉਹਨਾਂ ਨੇ ਆਪਣੇ ਸਿਸਟਮ ਬਣਾ ਲਏ, ਦੁਨੀਆ ਦੇ ਵਿੱਚੋਂ ਰਾਜ ਕਰ ਰਹੇ ਨੇ। ਲਾਇਨਸ ਕਲੱਬ, ਉਹ ਲਾਇਨ ਮਤਲਬ ਸ਼ੇਰ, ਉਹਨਾਂ ਦਾ ਕਲੱਬ ਦਾ ਨਾਂ ਦੇ ਕੇ ਸਾਡੇ ਵੀ ਸਾਡੇ ਪੈਟਰਨ ਲੈ ਕੇ ਉਹ ਕਿੱਥੇ ਪਹੁੰਚ ਗਏ ਨੇ। ਸਾਡੇ 'ਚ ਕਿਹੜੀ ਕਿਹੜੀ ਘਾਟ ਆਈ, ਅਸੀਂ ਉਹਨੂੰ ਨਹੀਂ ਵਿਚਾਰਦੇ। ਸਾਡੇ ਨਾਗਪੁਰ ਗੁਰਦੁਆਰਾ ਸਾਹਿਬ 'ਚ high court ਤੱਕ ਚਲੇ ਗਏ, ਜਿੱਥੇ ਬੜਾ ਸੋਹਣਾ ਸਿਸਟਮ ਚੱਲਦਾ ਸੀ। ਸਾਡੇ ਰੌਰਕਲੇ ਸਕੂਲ high court ਤੱਕ ਚਲੇ ਗਏ। ਅਸੀਂ ਪੁੱਠੇ ਪਾਸੇ ਤੁਰੇ ਹੋਏ ਹਾਂ। ਸਾਡੀ ਕਹਿਣੀ ਔਰ ਕਥਨੀ 'ਚ ਬੜਾ ਅੰਤਰ ਹੋ ਚੁੱਕਾ। ਅਸੀਂ ਕਹਿੰਦੇ ਕੁਛ ਹਾਂ, ਕਰਦੇ ਕੁਛ ਹਾਂ, ਉਹਦਾ ਰਿਜ਼ਲਟ ਸਾਡੇ ਸਾਹਮਣੇ। ਅੱਜ ਕੌਮ ਮਾਰ ਕਿਉਂ ਖਾ ਰਹੀ ਹੈ? ਡੇਢ ਸੌ ਸਾਲ ਹੋ ਗਏ ਨੇ ਸਾਡੀ ਸਿੰਘ ਸਭਾ ਪੈਟਰਨ ਨੂੰ, ਇਹਨੂੰ ਜਿੰਦਾ ਕਰਨਗੇ। ਗੁਰਦੁਆਰਿਆਂ ਦੇ ਵਿੱਚ ਘੱਟ ਤੋਂ ਘੱਟ ਐਤਵਾਰ ਅਸੀਂ ਸਾਰੇ ਜੁੜ ਕੇ ਕਲਾਸਾਂ ਲਾਈਏ। ਨੱਬੇ ਪਰਸੈਂਟ ਨੂੰ ਪੰਜਾਬੀ ਭਾਸ਼ਾ ਨਹੀਂ ਆਉਂਦੀ, ਪ੍ਰਬੰਧਕਾਂ ਨੂੰ ਨਹੀਂ ਆਉਂਦੀ, ਬੱਚਿਆਂ ਨੂੰ ਨਹੀਂ ਆਉਂਦੀ। ਇਸ ਬੰਨੇ ਤੁਰਾਂਗੇ। ਪੰਜਾਬੀ ਜਿਹੜੇ ਨੇ ਨਾ, ਅੰਗਰੇਜ਼ਾਂ ਨੇ ਸਾਨੂੰ ਮਾਰ ਕੇ ਗਿਆ ਜੇ ਮੁਸਲਮਾਨ ਪੰਜਾਬੀ ਅੱਡ ਕਰਤਾ, ਹਿੰਦੂ ਪੰਜਾਬੀ ਕਹਿਣ ਲੱਗਾ ਮੇਰੀ ਮਾਂ ਬੋਲੀ ਹਿੰਦੀ ਆ। ਅਸੀਂ ਬਾਕੀ ਜਿਹੜੇ ਨੇ ਬਾਬਿਆਂ ਦੇ ਪਿੱਛੇ ਲੱਗ ਗਏ। ਬੰਗਾਲੀਆਂ ਨੇ ਸਾਨੂੰ ਸਿਖਾਇਆ, ਬੰਗਲਾਦੇਸ਼ ਲਿਆ ਉਹਨਾਂ ਨੇ ਸਿਰਫ ਭਾਸ਼ਾ ਦੇ ਔਰ ਪੰਜਾਬੀ ਪੰਜਾਬੀਆਂ ਨੂੰ ਲੜਾ ਕੇ ਸੈਂਟਰ ਗੌਰਮੈਂਟ ਇਹੋ ਜਿਹੀਆਂ ਏਜੰਸੀਆਂ ਨੇ। ਅਸੀਂ ਬਾਹਰ ਬੈਠੇ ਹਾਂ, ਹਰ ਸ਼ਹਿਰ 'ਚ ਬੜਾ ਪਿਆਰ ਹੁੰਦਾ ਸੀਗਾ, ਪੰਜਾਬ ਪੰਜਾਬੀ ਮਿਲਵਰਤਨ ਸਭਾ ਬਣੀ ਹੁੰਦੀ ਸੀ। ਅੱਜ ਖੇਰੂ ਖੇਰੂ ਹੋ ਗਏ ਆ। ਇਹ ਪੰਜਾਬੀਆਂ ਨੂੰ ਮਿਲ ਕੇ ਸੋਚਣਾ ਪੈਣਾ, ਪੰਜਾਬ ਦੇ ਪੰਜਾਬੀਆਂ ਨੂੰ। ਜੇ ਬੰਗਾਲੀ ਆਪਣਾ ਦੇਸ਼ ਲੈ ਸਕਦੇ ਨੇ ਸਿਰਫ ਭਾਸ਼ਾ, ਹਿੰਦੂ ਕਿਹਾ ਮੇਰੀ ਬ- ਮ- ਜਿਹੜੀ ਬੰਗਾਲੀ ਆ ਇਹ ਮੇਰੀ ਮਾਂ ਬੋਲੀ ਆ, ਮੁਸਲਮਾਨ ਨੇ ਕਿਹਾ ਮੇਰੀ ਮਾਂ ਬੋਲੀ ਬੰਗਾਲੀ ਆ। ਸਾਨੂੰ ਇੱਥੇ ਕੀ ਵਕਤ ਪਿਆ? ਇੱਥੇ ਬੜੀ ਵਿਚਾਰ ਦੀ ਲੋੜ ਆ। ਪਲੇਟਫਾਰਮ ਸਾਡੇ ਕੋਲ ਬਣੇ ਹੋਏ ਨੇ, ਲੇਕਿਨ ਅਸੀਂ ਪੁੱਠੇ ਪਾਸੇ ਤੁਰੇ ਹਾਂ। ਕਹਿਣੀ ਔਰ ਕਥਨੀ ਸਾਡੇ 'ਚ ਬਹੁਤ ਗਾਇਬ ਹੋ ਚੁੱਕੀ ਆ। ਮੈਂ ਜ਼ਿਆਦਾ ਗੱਲਾਂ ਨਹੀਂ ਕਰਾਂਗਾ। ਅਸੀਂ ਮਜ਼ਬੂਤ ਹੋ ਜਾਵਾਂਗੇ, ਗੁਰਦੁਆਰੇ ਮਜ਼ਬੂਤ ਹੋਣਗੇ, ਮੰਦਰ ਮਜ਼ਬੂਤ ਹੋਣਗੇ, ਅਕਾਲ ਤਖਤ ਆਪਣੇ ਆਪ ਮਜ਼ਬੂਤ ਹੋਏਗਾ। ਉੱਥੇ ਅਕਾਲ ਤਖਤ ਦੇ ਪਿੱਛੇ ਇੱਕ ਵਿੱਦਿਅਕ, ਇੱਕ ਇਕਨੋਮਿਕ, ਇੱਕ ਧਾਰਮਿਕ, ਇਹੋ ਜਿਹੀਆਂ ਚਾਰ ਪੰਜ ਬੁੱਧੀਜੀਵੀ ਇਕੱਠੇ ਹੋ ਕੇ ਪਲੇਟਫਾਰਮ ਬਣਾਓ, ਉਹਦੀ ਸਪੋਰਟ 'ਚ ਆਓ, ਆਪਣੇ ਆਪ ਤਿਆਰ ਕਰੋ, ਸਿਸਟਮ ਆਪੇ ਬਣੇਗਾ ਜਦੋਂ ਸਾਡੇ ਸਿੰਘ ਸਭਾ ਸਿਸਟਮ ਠੀਕ ਹੋਏਗਾ। ਇਹ ਸਾਡੀ ਮਾਂ ਸੰਸਥਾ ਹੈ, ਡੇਢ ਸੌ ਸਾਲ ਪੁਰਾਣੀ ਹੈ, ਇਹਨੂੰ ਵੀ ਅਸੀਂ ਐਵੇਂ ਕਿਵੇਂ ਕਰਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।